ਆ ਟੋਡਾਸ ਤੋਂ ਆਏ ਆ ਸਾਨੂੰ ਦੋ ਬੰਦੇ ਸਕੂਟਰੀ ਵਾਲੇ ਘੇਰੇ ਆ ਉਹਨਾਂ ਨੇ ਇਧਰੋਂ ਆਣ ਕਿਧਰੋਂ ਡੇ ਆਪਣੇ ਪਠਾਨਕੋਟ ਤੋਂ ਆਉਂਦੇ ਆ ਬਤੂਰੀ ਲਾਗੇ ਉਹਨਾਂ ਨੇ ਪਿੱਛੇ ਪਤਾ ਕਰ ਲਿਆ ਵੀ ਇਹਨਾਂ 30-40 ਹਜ਼ਾਰ ਰੁਪਏ ਕੋਲ ਵੱਟ ਕੇ ਲਿਆਂਦਾ ਇਹਨਾਂ ਨੇ ਜਿਹੜੀ ਮੇਨ ਗੱਲ ਹੋਈ ਆ ਸਾਨੂੰ ਆਪਣੇ ਬਾਈਪਾਸ ਤੋਂ ਟੱਪੇ ਆ ਡਰਾਈਵਰ ਦੇ ਕਨੈਕਟਰ ਨੇ ਇਹਨੇ ਖਿਡਾਰੀ ਗੱਡੀ ਤੇ ਆਵਨੇ ਇਹਨੇ ਚ ਪੇਰ ਮਾਰੀ ਤੇ ਮੈਂ ਇਹਨੂੰ ਆਖਿਆ ਗੱਡੀ ਖਿੱਚ ਦੇ ਕਿ ਗੱਡੀ ਕੋਦੇ ਇਹ ਬੰਦੇ ਚੋਰ ਨੇ ਵੀ ਉਹਨਾਂ ਨੇ ਗੱਡੀ ਖਿੱਚੀ ਇਹਨਾਂ ਨੇ ਮੈਂ ਬੜੀ ਜੇ ਚਾਹਤਾ ਅਗਰੇ ਵੀ ਗੱਡੀ ਖਿਲਾੜੋ ਕੋਈ ਗੱਲ ਨਹੀਂ ਮੈਂ ਜੇ ਕੋਈ ਗਲਤੀ ਹੋ ਗਈ ਤੁਹਾਨੂੰ ਖਿਲਾੜ ਕੇ ਪੁੱਛਣਗੇ ਵੀ ਕੀ ਸਾਨੂੰ ਸਾਈਡ ਮਾਰੀ ਹੈ ਜਾਂ ਕੀ ਗੱਲ ਹੋਈ ਆ ਨਾ ਮੇਰਾ ਗਰਮੀਤ ਆ ਡਰਾਈਵਰ ਦਾ ਨਾਮ ਕੀ ਆ ਡਰਾਈਵਰ ਦਾ ਨਾਮ ਜੋਨੀ ਆ ਪਿੰਡ ਕਿਹੜਾ ਤੁਹਾਡਾ ਪਿੰਡ ਮੇਰਾ ਗਰਦਾਪੋਰਾ ਆਪਣੇ ਕਲਾ ਨੋਲਾ ਕੇ ਬਕਸੀ ਵਾਲਾ ਡਰਾਈਵਰ ਦਾ ਡਰਾਈਵਰ ਦਾ ਨਾਮ ਜੋਨੀ ਆ ਹਾਂਜੀ ਤੁੜੀ ਲਾ ਕੇ ਆਂਡੇ ਤੁੜੀ ਲਾ ਕੇ ਆਂਡੇ ਆ ਹਾਂਜੀ ਗਰਦਾਪੁਰ ਜਾਂਦੇ ਸਰ ਅੱਛਾ ਤਾਂ ਉਹਨਾਂ ਨੇ ਗੱਡੀ ਉੱਤੇ ਆਪਣੀ ਗੁਰਬਾਬਾਈ ਬਾਟਾ ਪਏ ਆਪਣੇ ਮੋੜ ਬਲਾਇਆ ਆਪਣੇ ਟੱਪੇ ਆ ਉਹਨਾਂ ਨੇ ਖੜਾਕ ਕੇ ਆਪਣੇ ਅਗਨੇ ਰਿਜ਼ਲ ਮੁੜਾ ਬੈਠਾਈ ਉਹਦੇ ਚ ਪੇਰ ਮਾਰੀ ਫਿਰ ਮੈਂ ਨਾ ਆਖਿਆ ਵੀ ਗੱਡੀ ਆ ਸਕੂਟੀ ਆ ਪਤਾ ਨਹੀਂ ਕੋਈ ਕਾ ਕੇ ਹੋਇਆ ਜਿਹੜਾ ਐਕਸੀਡੈਂਟ ਹੋਇਆ ਸਾਨੂੰ ਸਾਨੂੰ 108 ਤੇ ਕਾਲ ਆਈ ਸੀ ਕਿ ਕੇਐਫਸੀ ਕੇਐਫਸੀ ਲਾਗੇ ਨਾ ਐਕਸੀਡੈਂਟ ਹੋਇਆ ਆ ਤੇ ਆਪਾਂ ਤੋਂ ਗੱਡੀ ਲੈ ਕੇ ਆਏ ਆ ਤੇ ਜਦੋਂ ਇੱਥੇ ਪਹੁੰਚੇ ਆਪਾਂ ਤੇ ਗੱਡੀ ਆ ਰਹੀ ਪਠਾਨਕੋਟ ਵਾਲੀ ਸਾਰ ਤੋਂ ਤੇ ਉਹ ਫੋਟੋ ਰੱਖਣੋਂ ਵੱਜੀ ਗੱਡੀ ਤੋ ਗੱਡੀ ਪਲਟ ਗਈ ਆ ਜਿਹਦੇ ਵਿੱਚ ਦੋ ਦੋ ਤਿੰਨ ਪੇਸ਼ੈਂਟ ਸੀ ਉਹ ਆਪਾਂ ਉਹਨੂੰ ਫਸਰ ਦੇ ਕੇ ਤੇ ਗੱਡੀ ਵਿੱਚ ਬੋਰਡ ਕਰ ਲਿਆ ਤੇ ਉਹਨੂੰ ਆਪਾਂ ਸਰਕਾਰੀ ਸਿੰਘੋਲੋਸ ਹਸਪਤਾਲ ਕਿ ਜਾ ਰਹੇ ਆ ਆਪਾਂ ਉਹਦਾ ਬਚ ਗਿਆ ਹਾਂ ਉਹਦਾ ਬਚਾਇਆ